ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਸੂਜੀ ਤੇ ਮਖਾਣੇ ਦੀਆਂ ਪਿੰਨੀਆਂ। ਇਹਨੂੰ ਬਣਾਉਣ ਵਾਸਤੇ ਆਪਾਂ ਅੱਧੀ ਕੌਲੀ ਲਈ ਹੈ ਸੂਜੀ ਦੀ, ਇੱਕ ਕੌਲੀ ਵੱਡੀ ਲਈ makhane, kalimirch, ਬਦਾਮ, ਕਾਜੂ, ਦੇਸੀ ਖੰਡ ਤੇ ਦੇਸੀ ਘਿਓ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਵਧੀਆ ਪਿੰਨੀਆਂ ਦਾਣੇਦਾਰ, ਠੀਕ ਹੈ ਜੀ। ਲਓ ਜੀ, ਆਪਾਂ ਹੁਣ ਸ਼ੁਰੂ ਕਰਦੇ। ਸਭ ਤੋਂ ਪਹਿਲਾਂ ਆਪਾਂ ਮਖਾਣਿਆਂ ਨੂੰ ਮਿਕਸਰ ਦੇ ਵਿੱਚ ਚੰਗੀ ਤਰ੍ਹਾਂ ਪੀਸ ਲਾਂਗੇ। ਇਹਨੂੰ ਆਪਾਂ ਜ਼ਿਆਦਾ ਪਾਊਡਰ ਨਹੀਂ ਬਣਾਉਣਾ, ਦਾਣੇਦਾਰ ਬਣਾ ਕੇ ਪੀਸਾਂਗੇ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਦਾਣੇਦਾਰ ਆਪਾਂ ਚੰਗੀ ਤਰ੍ਹਾਂ ਮਖਾਣਿਆਂ ਨੂੰ ਪੀਸ ਲਿਆ ਹੈ। ਤੇ ਹੁਣ ਆਪਾਂ ਇਹਨੂੰ ਇੱਕ ਵੱਡੇ ਡੋਂਗੇ ਦੇ ਵਿੱਚ ਕੱਢ ਲਾਂਗੇ ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਕਾਜੂ ਤੇ ਬਦਾਮਾਂ ਨੂੰ ਵੀ ਇਸੇ ਤਰ੍ਹਾਂ ਹੀ ਮਿਕਸਰ ਦੇ ਵਿੱਚ ਇੱਕ ਦਾਣੇਦਾਰ ਪਾਊਡਰ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਆਪਣਾ ਪਾਊਡਰ ਵੀ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਇਹਨੂੰ ਵੀ ਆਪਾਂ ਮਖਾਣੇ ਦੇ ਵਿੱਚ ਹੀ ਮਿਕਸ ਕਰ ਦਾਂਗੇ ਸਾਰੇ। ਆਪਾਂ ਚੰਗੀ ਤਰ੍ਹਾਂ ਸਾਰੇ ਮਖਾਣਿਆਂ ਦੇ ਵਿੱਚ ਮਿਕਸ ਕਰਕੇ ਤੇ ਹੁਣ ਆਪਾਂ ਇੱਧਰ ਕੜਾਹੀ ਦੇ ਵਿੱਚ ਪਾਵਾਂਗੇ ਅੱਧੀ ਕੜਛੀ ਦੇਸੀ ਘਿਓ ਦੀ। ਇਹਨੂੰ ਆਪਾਂ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਗਰਮ ਕਰਾਂਗੇ ਤੇ ਨਾਲ ਹੀ ਪਾ ਦਾਂਗੇ ਸੂਜੀ ਅੱਧੀ ਕੌਲੀ। ਲਓ ਜੀ, ਸੂਜੀ ਨੂੰ ਆਪਾਂ 1-2 ਮਿੰਟ ਚੰਗੀ ਤਰ੍ਹਾਂ ਭੁੰਨਾਂਗੇ। ਇਹਨੂੰ ਨਾ ਤਾਂ ਆਪਾਂ ਜ਼ਿਆਦਾ ਲਾਲ ਕਰਨਾ ਹੈ, ਠੀਕ ਹੈ ਜੀ। ਇਹਨੂੰ ਸਿਰਫ ਹਲਕਾ ਜਿਹਾ 2-3 ਮਿੰਟ ਹੀ ਭੁੰਨਣਾ। 2-3 ਮਿੰਟ ਸੂਜੀ ਨੂੰ ਚੰਗੀ ਤਰ੍ਹਾਂ ਭੁੰਨ ਕੇ ਮੀਡੀਅਮ ਗੈਸ ਤੇ ਆਪਾਂ ਤਿਆਰ ਕਰਨਾ ਹੈ। ਇਹਨੂੰ ਤੇਜ਼ ਗੈਸ ਤੇ ਬਿਲਕੁਲ ਨਹੀਂ ਭੁੰਨਣਾ ਤੁਸੀਂ, ਨਹੀਂ ਤਾਂ ਬਿਲਕੁਲ ਸੜ ਜੂਗੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ 1-2 ਮਿੰਟ ਇਹਨੂੰ ਚੰਗੀ ਤਰ੍ਹਾਂ ਨਾਲ ਦੀ ਨਾਲ ਇਸੇ ਤਰੀਕੇ ਨਾਲ ਹਿਲਾਉਂਦੇ ਰਵਾਂਗੇ। ਲਓ ਜੀ, ਸੂਜੀ ਆਪਣੀ 1-2 ਮਿੰਟ 'ਚ ਹਲਕੀ ਜੀ ਭੁੰਨੀ ਗਈ ਹੈ। ਇਹਨੂੰ ਆਪਾਂ ਜ਼ਿਆਦਾ ਰੈੱਡ ਨਹੀਂ ਕਰਨਾ, ਠੀਕ ਹੈ ਜੀ। ਲਓ ਜੀ, ਆਪਾਂ ਇਹਨੂੰ ਜ਼ਿਆਦਾ ਰੈੱਡ ਬਰਾਊਨ ਜਿਹਾ ਨਹੀਂ ਕਰਨਾ ਹੈਗਾ, ਬਿਲਕੁਲ ਹਲਕਾ ਜਿਹਾ ਹੀ ਰੱਖਣਾ ਹੈਗਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜਿਹੜਾ ਸਮਾਨ ਆਪਾਂ ਪੀਸ ਕੇ ਰੱਖਿਆ ਸੀ, makhane, ਬਦਾਮ ਤੇ ਕਾਜੂ ਦਾ, ਇਹਨੂੰ ਵੀ ਆਪਾਂ ਕੜਾਹੀ ਦੇ ਵਿੱਚ ਪਾ ਦਾਂਗੇ ਤੇ 1-2 ਮਿੰਟ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ ਜੀ। ਜੇ ਆਪਾਂ ਮਖਾਣਿਆਂ ਨੂੰ 1-2 ਮਿੰਟ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ, ਇਹਦੇ ਨਾਲ ਇਸ ਤਰ੍ਹਾਂ ਹੋ ਜਾਂਦਾ ਕਿ ਆਪਣੇ ਮਖਾਣਿਆਂ ਦਾ ਕੱਚਾਪਨ ਵੀ ਖਤਮ ਹੋ ਜਾਂਦਾ ਤੇ ਸੂਜੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ, ਠੀਕ ਹੈ ਜੀ। ਬਹੁਤ ਵਧੀਆ ਮੀਡੀਅਮ ਗੈਸ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਣਾ 1-2 ਮਿੰਟ। ਨਾ ਤਾਂ ਆਪਾਂ ਇਹਨੂੰ ਜ਼ਿਆਦਾ ਰੈੱਡ ਕਰਨਾ ਤੇ ਬਿਲਕੁਲ ਹਲਕਾ ਹੀ ਰੱਖਣਾ, ਬਸ ਸਿਰਫ ਸੇਕ ਹੀ ਲਵਾਉਣਾ ਤਾਂ ਕਿ ਇਹਦੇ 'ਚ ਕੱਚਾਪਨ ਖਤਮ ਹੋ ਜਾਏ ਤੇ ਬਹੁਤ ਵਧੀਆ ਆਪਾਂ ਇਹਦੀਆਂ ਪਿੰਨੀਆਂ ਬਣਾ ਕੇ ਕਰਾਂਗੇ ਤਿਆਰ। ਲਓ ਜੀ, ਹੁਣ ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਹਿਣਾ। ਗੈਸ ਤੁਸੀਂ ਬਿਲਕੁਲ ਮੀਡੀਅਮ ਰੱਖਣਾ। ਜੇ ਤੁਸੀਂ ਗੈਸ ਨੂੰ ਤੇਜ਼ ਕਰ ਲਿਆ ਤਾਂ ਬਿਲਕੁਲ ਨੀਚੇ ਲੱਗ ਜਾਣਾ, ਕਿਉਂਕਿ ਆਪਾਂ ਇਹਦੇ ਵਿੱਚ ਕੋਈ ਜ਼ਿਆਦਾ ਘਿਓ ਨਹੀਂ ਐਡ ਕੀਤਾ, ਠੀਕ ਹੈ ਜੀ। ਬਹੁਤ ਵਧੀਆ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ ਸੂਜੀ ਤੇ ਮਖਾਣੇ ਦੀਆਂ। ਤੇ ਹੁਣ ਆਪਾਂ ਥੋੜ੍ਹੀ ਜਿਹੀ ਪਾ ਦਾਂਗੇ ਹਲਕੀ ਜਿਹੀ ਇਹਦੇ ਵਿੱਚ kalimirch। kalimirch ਜ਼ਰੂਰ ਪਾਇਓ ਤੁਸੀਂ, ਇਹਦੇ ਨਾਲ ਤਾਂ ਆਪ ਨੂੰ ਵਾਈ ਨਹੀਂ ਕਰਦੀ ਤੇ ਮੂੰਹ 'ਚ ਪਾਣੀ ਨਹੀਂ ਭਰਦਾ ਹੈਗਾ। ਕੋਈ ਵੀ ਚੀਜ਼ ਤੁਸੀਂ ਖਾ ਸਕਦੇ ਹੋ, ਤੇਜ਼ਾਬ ਨਹੀਂ ਬਣਦਾ, ਕੋਈ ਗੈਸ ਨਹੀਂ ਬਣਦੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ, ਮਿਕਸ ਕਰ ਦਾਂਗੇ।
ਆਪਾਂ ਹੁਣ ਨੀਚੇ ਉਤਾਰ ਲਿਆ ਹੈ, ਦੇਖ ਸਕਦੇ ਹੋ ਤੁਸੀਂ ਇਹਨੂੰ ਚੰਗੀ ਤਰ੍ਹਾਂ। ਹੁਣ ਥੋੜ੍ਹਾ ਥੋੜ੍ਹਾ ਹਲਕਾ ਕੋਸਾ ਜਿਹਾ ਹੈ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਖੰਡ। ਇਹ ਦੇਸੀ ਖੰਡ ਹੈ, ਬਸ ਆਪਾਂ ਇੰਨੀ ਹੀ ਖੰਡ ਪਾਉਣੀ, ਇਸ ਤੋਂ ਜ਼ਿਆਦਾ ਨਹੀਂ ਪਾਣੀ ਹੈਗੀ। ਮੇਜ਼ਰਮੈਂਟ ਦੇ ਹਿਸਾਬ ਨਾਲ ਜੇ ਤੁਹਾਨੂੰ ਜ਼ਿਆਦਾ ਮਿੱਠਾ ਪਸੰਦ ਹੈ ਤਾਂ ਤੁਸੀਂ ਪਾ ਸਕਦੇ ਹੋ, ਪਰ ਜੇ ਤੁਸੀਂ ਇਸ ਤਰ੍ਹਾਂ ਆਪਾਂ ਮਿੱਠਾ ਪਾਏ ਬਿਲਕੁਲ ਮੀਡੀਅਮ, ਨਾ ਜ਼ਿਆਦਾ ਤੇ ਨਾ ਘੱਟ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਵੀ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਤਾ ਹੈ ਤਾਂ ਕਿ ਖੰਡ ਆਪਣੀ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਆਪਣੀ ਸੂਜੀ ਤੇ ਮਖਾਣਿਆਂ ਦੇ ਵਿੱਚ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧੇ ਗਲਾਸ ਤੋਂ ਵੀ ਘੱਟ ਦੁੱਧ। ਲਓ ਜੀ, ਕਿਉਂਕਿ ਆਪਾਂ ਹੁਣ ਇਹਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਨੀਆਂ। ਇਹ ਹਜੇ ਮਿਸ਼ਰਣ ਆਪਣਾ ਥੋੜ੍ਹਾ ਜਿਹਾ ਗਰਮ ਹੀ ਹੈ, ਜ਼ਿਆਦਾ ਗਰਮ ਵੀ ਨਹੀਂ ਹੈਗਾ, ਹਲਕਾ ਗਰਮ ਆ, ਠੀਕ ਹੈ ਜੀ। ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਚੰਗੀ ਤਰ੍ਹਾਂ ਹਿਲਾ ਕੇ ਇਹਨੂੰ 1 ਮਿੰਟ ਵਾਸਤੇ ਆਪਾਂ ਰੱਖ ਦਾਂਗੇ, ਬਿਲਕੁਲ ਸੈੱਟ ਹੋ ਜਾਊਗਾ, ਠੀਕ ਹੈ ਜੀ। ਤੁਹਾਨੂੰ ਐਂ ਲੱਗਦਾ ਹੋਣਾ ਦੇਖਣ ਦੇ ਵਿੱਚ ਵੀ ਇਹ ਬਿਲਕੁਲ ਪਤਲਾ ਹੋ ਗਿਆ, ਬਿਲਕੁਲ ਪਤਲਾ ਨਹੀਂ ਹੁੰਦਾ, ਇਹ 1 ਮਿੰਟ ਬਾਅਦ ਆਪਣੇ ਆਪ ਹੀ ਸੈੱਟ ਹੋ ਜਾਣਾ। ਲਓ ਜੀ, ਤੁਸੀਂ ਦੇਖ ਸਕਦੇ ਹੋ 1 ਮਿੰਟ ਬਾਅਦ ਕਿੰਨੀਆਂ ਵਧੀਆ ਇਹ ਬਿਲਕੁਲ ਮਿਕਸ ਹੋ ਚੁੱਕਿਆ ਹੈ ਤੇ ਆਪ ਬਿਲਕੁਲ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਦੀਆਂ ਬਣਾਵਾਂਗੇ ਛੋਟੀਆਂ ਛੋਟੀਆਂ ਪਿੰਨੀਆਂ, ਬਹੁਤ ਜ਼ਿਆਦਾ ਵਧੀਆ ਤੇ ਟੇਸਟੀ। ਦੇਖੋ ਕਿੰਨੀ ਵਧੀਆ ਤੇ ਕਿੰਨੀ ਛੇਤੀ ਪਿੰਨੀ ਬਣ ਕੇ ਤਿਆਰ ਹੋਈ ਹੈ, ਬਿਲਕੁਲ ਵੀ ਆਪਣੇ ਹੱਥਾਂ ਨੂੰ ਨਹੀਂ ਲੱਗਦੀ ਪਈ। ਇਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ ਸੀ, ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਬਹੁਤ ਜ਼ਿਆਦਾ ਫਾਇਦੇ। ਇਹ ਆਪਾਂ ਗਰਮੀਆਂ ਦੇ ਵਿੱਚ ਬਣਾ ਕੇ ਤਿਆਰ ਕੀਤੀ ਹੈ, ਠੀਕ ਹੈ ਜੀ। ਇਸੇ ਕਰਕੇ ਆਪਾਂ ਇਹਦੇ ਵਿੱਚ ਕੁਝ ਵੀ ਇਸ ਤਰ੍ਹਾਂ ਦਾ ਜ਼ਿਆਦਾ ਸਮਾਨ ਨਹੀਂ ਐਡ ਕੀਤਾ, ਕਿਉਂਕਿ ਗਰਮੀਆਂ ਦੀ ਥੋੜ੍ਹੀ ਜਿਹੀ ਠੰਡਕ ਵੀ ਰਹੇ ਤੇ ਆਪਾਂ ਨੂੰ ਫਾਇਦਾ ਵੀ ਹੋਵੇ, ਠੀਕ ਹੈ ਜੀ ਨਾ। ਜੇ ਆਪਾਂ ਜ਼ਿਆਦਾ ਗਰਮ ਸਮਾਨ ਪਾਵਾਂਗੇ ਤਾਂ ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਨਾਲੇ ਆਪਾਂ ਨੂੰ ਫਾਇਦੇ ਦੀ ਜਗ੍ਹਾ ਤੇ ਉਹ ਨੁਕਸਾਨ ਹੀ ਕਰੂਗਾ, ਠੀਕ ਹੈ ਜੀ। ਲਓ ਜੀ, ਸਾਰੀਆਂ ਪਿੰਨੀਆਂ ਬਣਾ ਕੇ ਆਪਾਂ ਇਸੇ ਤਰ੍ਹਾਂ ਤਿਆਰ ਕਰ ਲਾਂਗੇ। ਇਹਨੂੰ ਤੁਸੀਂ ਫਰਿੱਜ ਦੇ ਵਿੱਚ 10 ਤੋਂ 12 ਦਿਨਾਂ ਲਈ ਆਰਾਮ ਨਾਲ ਰੱਖ ਕੇ ਖਾ ਸਕਦੇ ਹੋ। ਲਓ ਜੀ, ਬਹੁਤ ਵਧੀਆ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਪਈਆਂ ਏ ਤੇ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ। ਆਪਣੇ ਬੱਚਿਆਂ ਨੂੰ ਖਵਾਓ ਘਰ ਦੇ ਵਿੱਚ ਬਣਾ ਕੇ, ਬਹੁਤ ਵਧੀਆ ਲੱਗਦੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਪੜ੍ਹਾਈ ਲਿਖਾਈ ਦੇ ਲਈ ਬੱਚਿਆਂ ਨੂੰ ਮਖਾਣੇ ਦੀਆਂ ਪਿੰਨੀਆਂ ਜ਼ਰੂਰ ਬਣਾ ਕੇ ਦਿਆ ਕਰੋ। ਲਓ ਜੀ, ਆਪਣੀਆਂ ਸਾਰੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਇਸੇ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਵਧੀਆ ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਤਿਆਰ ਕਰੋ ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank you, bye.